ਆਪਾਂ ਸ਼ੁੱਕਰਵਾਰ ਵਾਲੇ ਦਿਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਉਸੇ ਹੀ ਲੜੀ ਦੇ ਤਹਿਤ ਅੱਜ ਆਪਾਂ ਗੁਰੂ ਜੀ ਦੀ ਪਵਿੱਤਰ ਬਾਣੀ ਵਿੱਚੋਂ ਸ਼ਬਦ ਨੰਬਰ ਪੰਜਾਹ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਗਿਆਰਾਂ ਸੌ ਛਿਆਸੀ ਅਤੇ ਸਤਾਸੀ ਤੇ ਦਰਜ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਕਥਾ ਦੌਰਾਨ ਆਪਾਂ ਸਤਿਗੁਰੂ ਜੀ ਦਾ ਇਹ ਪਾਵਨ ਸ਼ਬਦ ਸਮਝਿਆ ਸੀ, ਜਿਸ ਵਿੱਚ ਉਹ ਫਰਮਾ ਰਹੇ ਸਨ ਕਿ ਹੇ ਮੇਰੀ ਮਾਂ, ਮੈਂ ਵਾਹਿਗੁਰੂ ਜੀ ਦਾ ਨਾਮ ਰੂਪ ਧਨ ਪ੍ਰਾਪਤ ਕਰ ਲਿਆ ਤੇ ਹੁਣ ਮੇਰਾ ਮਨ ਦੌੜ ਭੱਜ ਨਹੀਂ ਕਰਦਾ, ਮਨ ਟਿਕ ਗਿਆ, ਕਿਉਂਕਿ ਇਸ ਨੂੰ ਪਰਮੇਸ਼ਵਰ ਦਾ ਨਾਮ ਰੂਪ ਧਨ ਮਿਲ ਗਿਆ ਹੈ। ਸਾਨੂੰ ਜਦੋਂ ਦੁਨਿਆਵੀ ਧਨ ਮਿਲਦਾ ਹੈ ਤੇ ਤ੍ਰਿਸ਼ਨਾ ਹੋਰ ਵੱਧਦੀ ਏ, ਮਨ ਦਾ ਟਿਕਾ ਨਹੀਂ ਬਣਦਾ। ਜਿੰਨਾ ਧਨ ਵਧੇਰੇ ਆਵੇਗਾ, ਓਨੀ ਭਟਕਣਾ ਹੋਰ ਵਧੇਗੀ। ਮਨ ਸ਼ਾਂਤ ਨਹੀਂ ਹੁੰਦਾ, ਮਨ ਦਾ ਕਿਤੇ ਟਿਕਾ ਨਹੀਂ ਬਣਦਾ। ਇਹਨੂੰ ਇਸ ਤਰ੍ਹਾਂ ਸਮਝ ਸਕਦੇ ਹਾਂ ਕਿ ਜਿਵੇਂ ਬਲਦੀ ਅੱਗ ਦੇ ਉੱਤੇ ਅਸੀਂ ਹੋਰ ਬਾਲਣ, ਹੋਰ ਈਂਧਨ ਪਾਉਂਦੇ ਜਾਈਏ ਤੇ ਆਖੀਏ ਕਿ ਅੱਗ ਬੁਝਦੀ ਨਹੀਂ, ਪਤਾ ਨਹੀਂ ਬੜਾ ਹੀ ਬਾਲਣ ਸੁੱਟਿਆ ਅਸੀਂ ਤੇ ਥੱਕ ਗਏ ਹਾਂ ਬਾਲਣ ਪਾ ਪਾ ਕੇ, ਇਹ ਅੱਗ ਬੁਝਦੀ ਕਿਉਂ ਨਹੀਂ? ਬਸ ਇਹ ਮਾਇਆ ਇਸੇ ਤਰ੍ਹਾਂ ਹੀ ਹੈ ਜਿਵੇਂ ਬਲਦੀ ਉੱਤੇ ਤੇਲ ਪਾਉਣਾ ਹੋਵੇ, ਜਿੰਨੀ ਵਧੇਰੇ ਆਵੇਗੀ ਓਨਾ ਅੰਦਰ ਭਾਂਬੜ ਤ੍ਰਿਸ਼ਨਾ ਦਾ ਹੋਰ ਮੱਚੇਗਾ। ਲੇਕਿਨ ਪਰਮਾਤਮਾ ਦੇ ਨਾਮ ਰੂਪ ਧਨ ਨੂੰ ਪਾ ਕੇ ਇਹ ਮਾਇਆ ਵਾਲੀ ਜਿਹੜੀ ਅੱਗ ਏ ਉਹ ਬੁਝ ਜਾਂਦੀ ਏ, ਮਨ ਨੂੰ ਤਸੱਲੀ ਮਿਲ ਜਾਂਦੀ ਏ, ਮਨ ਦਾ ਟਿਕਾ ਬਣ ਜਾਂਦਾ ਹੈ ਤੇ ਮਨ ਇੱਕ ਵਿਸ਼ਰਾਮ ਵਾਲੀ ਅਵਸਥਾ ਵਿੱਚ ਟਿਕ ਕੇ ਬੈਠ ਜਾਂਦਾ ਹੈ। ਇਹਦਾ ਮਤਲਬ ਇਹ ਵੀ ਨਾ ਲੈਣਾ ਕਿ ਜਿਨ੍ਹਾਂ ਨੂੰ ਨਾਮ ਧਨ ਮਿਲ ਜਾਂਦਾ ਹੈ ਉਹ ਕੋਈ ਕੰਮ ਧੰਦਾ ਤਿਆਗ ਦਿੰਦੇ ਨੇ, ਉਹ ਕੋਈ ਗ੍ਰਸਤ ਛੱਡ ਦਿੰਦੇ ਨੇ, ਕੋਈ ਉਹ ਸਮਾਜ ਨੂੰ ਤਿਆਗ ਕੇ ਚਲੇ ਜਾਂਦੇ ਨੇ। ਇਸ ਤਰ੍ਹਾਂ ਨਹੀਂ।
ਕੇਵਲ ਉਹਨਾਂ ਦੀ ਤ੍ਰਿਸ਼ਨਾ ਖਤਮ ਹੁੰਦੀ ਏ, ਮਨ ਦਾ ਟਿਕਾਅ ਬਣ ਜਾਂਦਾ ਹੈ। ਕਿਰਤ ਕਰਦੇ ਕਰਦੇ ਵਾਹਿਗੁਰੂ ਜੀ ਦੇ ਨਾਮ ਵਿੱਚ ਜੁੜੇ ਹੋਏ ਉਹ ਸਬਰ ਤੇ ਸੰਤੋਖ ਵਾਲੀ ਜ਼ਿੰਦਗੀ ਬਤੀਤ ਕਰਦੇ ਨੇ। ਜਿਹੜਾ ਅੱਜ ਵਾਲਾ ਸ਼ਬਦ ਆਪਾਂ ਸਮਝਣਾ, ਉਹਦੇ ਵਿੱਚ ਗੁਰੂ ਜੀ ਆਖਦੇ ਨੇ, ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਅਸੀਂ ਧਰਤੀ ਉੱਤੇ ਰਹਿਣ ਵਾਲੇ ਲੋਕ ਹਾਂ, ਸਭਨਾਂ ਨੂੰ ਸਮਝਾਉਂਦੇ ਹੋਏ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਆਖਦੇ ਨੇ, ਮਨ ਕਹਾਂ ਵਿਸਾਰਿਓ RAM ਨਾਮ। ਇਹ ਇੱਕ ਸਵਾਲੀਆ ਫਿਕਰਾ ਏ। ਐ ਮੇਰੇ ਮਨਾ, ਤੂੰ ਪਰਮਾਤਮਾ ਦੇ ਨਾਮ ਨੂੰ ਕਿਉਂ ਵਿਸਾਰ ਦਿੱਤਾ ਹੈ? ਆਪਾਂ ਪਿਛਲੇ ਸ਼ਬਦ ਵਿੱਚ ਸਮਝ ਲਿਆ ਹੈ ਕਿ ਜਿੰਨਾ ਚਿਰ ਸਾਨੂੰ ਪਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਹੁੰਦਾ, ਓਨਾ ਚਿਰ ਮਨ ਦਾ ਟਿਕਾਅ ਨਹੀਂ ਬਣ ਸਕਦਾ। ਮਨ ਦਾ ਟਿਕਾਅ ਬਣਾਉਣ ਵਾਸਤੇ ਵਾਹਿਗੁਰੂ ਦੀ ਭਗਤੀ, ਉਹਦੀ ਬੰਦਗੀ ਕਰਨਾ ਅਤੀ ਜ਼ਰੂਰੀ ਹੈ। ਭਟਕਣਾ ਵਿੱਚ ਪਏ ਹੋਏ ਹਾਂ ਅਸੀਂ ਸਾਰੇ ਹੀ, ਤੇ ਗੁਰੂ ਜੀ ਤੇ ਬੜੇ ਸ਼ਾਂਤ ਸਨ, ਪਰ ਉਹ ਸਾਡੇ ਸਭ ਲੋਕਾਂ ਵੱਲ, ਜੀਆਂ ਵੱਲ ਜਦੋਂ ਵੇਖਦੇ ਨੇ ਤੇ ਉਹ ਸਾਨੂੰ ਇਹ ਗੱਲ ਆਖਣ ਦੀ ਬਜਾਏ ਕਿ ਤੁਸੀਂ ਤਾਂ ਰੱਬ ਦਾ ਨਾਂ ਹੀ ਵਿਸਾਰ ਦਿੱਤਾ ਤੇ ਕਿਉਂ ਵਿਸਾਰਿਆ, ਸਾਨੂੰ ਆਖਣ ਦੀ ਬਜਾਏ ਉਹ ਆਪਣੇ ਮਨ ਨੂੰ ਆਖਦੇ ਨੇ। ਜਿਵੇਂ ਆਖਾਂ ਧੀ ਨੂੰ ਸਮਝਾਵਾਂ ਨੂੰਹ ਨੂੰ, ਆਖ ਆਪਣੇ ਮਨ ਨੂੰ ਰਹੇ ਨੇ, ਲੇਕਿਨ ਸਮਝਾ ਸਾਨੂੰ ਸਭਨਾਂ ਨੂੰ ਰਹੇ ਨੇ ਕਿ ਭਾਈ ਤੁਸੀਂ ਵਾਹਿਗੁਰੂ ਜੀ ਦੇ ਨਾਮ ਨੂੰ ਕਿਉਂ ਵਿਸਾਰ ਦਿੱਤਾ ਹੋਇਆ ਹੈ? ਤੁਹਾਡਾ ਮਨ ਕਿਵੇਂ ਟਿਕੇਗਾ, ਤੁਹਾਡਾ ਮਨ ਕਿਵੇਂ ਲੱਗੇਗਾ, ਕਿਵੇਂ ਤੁਹਾਨੂੰ ਸ਼ਾਂਤੀ ਆਏਗੀ? ਤਨ ਬਿਨਸੈ ਜਮ ਸਿਉ ਪਰੈ ਕਾਮ। ਜੇ ਤੁਸੀਂ ਮਾਲਕ ਦੇ ਨਾਮ ਨੂੰ ਯਾਦ ਨਾ ਕੀਤਾ, ਭਜਨ ਬੰਦਗੀ ਨਾ ਕਰੋਗੇ, ਤੇ ਜਦੋਂ ਇਹ ਸਰੀਰ ਬਿਨਸੇਗਾ ਤੁਹਾਡਾ, ਭਾਵ ਇਹ ਆਤਮਾ ਸਰੀਰ ਨੂੰ ਤਿਆਗੇਗੀ ਜਦੋਂ, ਜਮ ਸਿਉ ਪਰੈ ਕਾਮ, ਫਿਰ ਤੁਹਾਡਾ ਜਿਹੜਾ ਵਾਹ ਹੈ ਨਾ ਉਹ ਜਮਾਂ ਨਾਲ ਪਵੇਗਾ। ਜਮ ਸਿਉ ਪਰੈ ਕਾਮ ਤੋਂ ਮਤਲਬ ਏ ਉਹਨਾਂ ਨਾਲ ਵਾਹ ਪਵੇਗਾ ਤੁਹਾਡਾ। ਹੁਣ ਫਿਰ ਉਹਨਾਂ ਦੀ ਮਰਜ਼ੀ ਏ, ਜੋ ਕਰਨਗੇ ਉਹ ਹੋਏਗਾ, ਤੁਹਾਡੇ ਕੁਛ ਵੱਸ ਨਹੀਂ ਰਹਿਣਾ। ਚੰਗੀ ਗੱਲ ਏ ਤਨ ਦੇ ਬਿਨਸ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਪਰਮਾਤਮਾ ਦੀ ਭਗਤੀ ਵਿੱਚ ਜੁੜ ਜਾਈਏ, ਉਹਦੇ ਨਾਮ ਵਿੱਚ ਜੁੜ ਜਾਈਏ। ਮੈਂ ਇੱਕ ਛੋਟੀ ਜਿਹੀ ਕਿਤਾਬ ਪੜ੍ਹ ਰਿਹਾ ਸਾਂ, ਭਜਨ ਬੰਦਗੀ ਦਾ ਪ੍ਰਤਾਪ।
ਉਸ ਵਿੱਚ ਸੋਢੀ ਹਰਭਜਨ ਸਿੰਘ ਦੀ ਲਿਖੀ ਹੋਈ ਕਿਤਾਬ ਹੈ, ਉਹ ਲਿਖਦੇ ਨੇ ਨਾਮ ਚਾਰ ਪ੍ਰਕਾਰ ਦਾ ਹੁੰਦਾ ਹੈ। ਇੱਕ ਪਹਿਲਾ ਨਾਂ ਹੁੰਦਾ ਪਿੱਤਰੀ ਨੇਮ, ਜੋ ਸਾਡੇ ਮਾਤਾ ਪਿਤਾ ਸਾਡਾ ਨਾਂ ਰੱਖਦੇ ਨੇ। ਦੂਸਰਾ ਨਾਮ ਹੁੰਦਾ ਜਾਤੀ ਨਾਮ, ਜੋ ਵੀ ਕਿਸੇ ਦੀ ਜਾਤ ਗੋਤ ਤੋਂ ਪਿੱਛੇ ਅਸੀਂ ਜਿਹੜਾ ਤੀਸਰਾ ਨਾਂ ਲਾਉਂਦੇ ਹਾਂ, ਉਹ ਜਾਤੀ ਨਾਮ ਹੁੰਦਾ ਹੈ। ਇੱਕ ਹੁੰਦਾ ਹੈ ਤੀਸਰੇ ਨੰਬਰ ਤੇ ਸਿਫਾਤੀ ਨਾਮ, ਸਿਫਤ, ਤੁਹਾਡੀ ਸਿਫਤ ਕੀ ਹੈ? ਤੁਸੀਂ ਭਲੇ ਮਾਨਸ ਹੋ, ਤੁਸੀਂ ਸ਼ਰੀਫ ਹੋ, ਤੁਸੀਂ ਚੰਗੇ ਇਨਸਾਨ ਹੋ, ਤੁਸੀਂ ਲੋਕਾਂ ਦੀ ਸਹਾਇਤਾ ਕਰਨ ਵਾਲੇ ਹੋ, ਤੁਸੀਂ ਕਿਸੇ ਨਾਲ ਬੇਈਮਾਨੀ ਧੋਖਾਧੜੀ ਨਹੀਂ ਕਰਦੇ, ਤੁਸੀਂ ਬਹੁਤ ਚੰਗੇ ਕਰਮ ਕਰਦੇ ਹੋ, ਇਹ ਤੁਹਾਡੀ ਸਿਫਤ ਹੈ। ਚੌਥੇ ਨੰਬਰ ਤੇ ਹੁੰਦਾ ਗੁਣਵਾਚਕ ਨਾਮ। ਤੁਹਾਡੇ ਵਿੱਚ ਗੁਣ ਕੀ ਕੀ ਨੇ? ਤੁਸੀਂ ਡਾਕਟਰ ਹੋ, ਤੁਸੀਂ ਮਾਸਟਰ ਹੋ, ਤੁਸੀਂ ਇੰਜੀਨੀਅਰ ਹੋ, ਤੁਸੀਂ ਜੱਜ ਹੋ, ਤੁਸੀਂ ਗ੍ਰੰਥੀ ਹੋ, ਤੁਸੀਂ ਰਾਗੀ ਹੋ, ਤੁਸੀਂ ਕੀ ਹੋ? ਇਹ ਤੁਹਾਡੇ ਗੁਣ ਨੇ। ਸੋ ਇਹ ਚਾਰ ਪ੍ਰਕਾਰ ਦੇ ਨਾਮ ਹੁੰਦੇ ਨੇ ਆਮ ਮਨੁੱਖ ਲਈ। ਪਰ ਪਰਮਾਤਮਾ ਦੇ ਨਾਮ ਕੇਵਲ ਦੋ ਤਰ੍ਹਾਂ ਦੇ ਹੁੰਦੇ ਨੇ, ਉਹਦੇ ਚਾਰ ਤਰ੍ਹਾਂ ਦੇ ਨਾਂ ਨਹੀਂ ਹੁੰਦੇ। ਪਹਿਲਾ ਨਾਂ ਉਹਦਾ ਇਸ ਕਰਕੇ ਨਹੀਂ ਹੁੰਦਾ ਕਿ ਉਹਦਾ ਕੋਈ ਮਾਤਾ ਪਿਤਾ ਨਹੀਂ ਹੁੰਦਾ, ਤੇ ਮਾਤਾ ਪਿਤਾ ਤੋਂ ਬਿਨਾਂ ਹੋਣ ਕਰਕੇ ਉਹਨੂੰ ਕੋਈ ਮਾਤਾ ਪਿਤਾ, ਉਹਦੇ ਮਾਤਾ ਪਿਤਾ ਉਹਨੂੰ ਕੋਈ ਨਾਮ ਨਹੀਂ ਦਿੰਦੇ ਕਿਉਂਕਿ ਹੈ ਹੀ ਨਹੀਂ ਹਨ। ਗੁਰੂ ਨਾਨਕ ਸਾਹਿਬ ਨੇ ਜਿਹੜਾ ਸ਼ਬਦ ਮੂਲ ਮੰਤਰ ਵਿੱਚ ਵਰਤਿਆ ਨਾ, ਸੈਭੰ, ਇਹ ਸੰਸਕ੍ਰਿਤ ਤੋਂ ਆਇਆ ਹੋਇਆ ਸ਼ਬਦ ਏ। ਇਹ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੋਇਆ ਹੈ, ਸਵੈਂ ਭਵ, ਔਰ ਇਹਨੂੰ ਸਵੈਂ ਭੂ ਵੀ ਕਹਿੰਦੇ ਨੇ, ਇਹਨੂੰ ਸ਼ੰਭੂ ਵੀ ਕਹਿੰਦੇ ਨੇ। ਸਵੈਂ ਭਵ, ਆਪਣੇ ਆਪ ਤੋਂ ਆਪ ਪੈਦਾ ਹੋਣਾ। ਪਰਮਾਤਮਾ ਦਾ ਮਾਤਾ ਪਿਤਾ ਨਹੀਂ ਹੈ, ਇਸ ਲਈ ਉਹਦਾ ਪਿੱਤਰੀ ਨਾਮ ਨਹੀਂ। ਜਦੋਂ ਉਹਦੇ ਮਾਤਾ ਪਿਤਾ ਨਹੀਂ, ਉਹਦਾ ਸਰੀਰ ਨਹੀਂ, ਉਹਦਾ ਕੋਈ ਆਕਾਰ ਨਹੀਂ, ਫਿਰ ਉਹਦਾ ਜਾਤੀ ਨਾਮ ਵੀ ਨਹੀਂ ਹੋ ਸਕਦਾ। ਦੂਜੇ ਦੋ ਨਾਮ ਉਹਦੇ ਪਰਮਾਤਮਾ ਦੇ ਹੁੰਦੇ ਨੇ। ਇੱਕ ਉਹ ਨਾਮ ਨੇ ਜਿਹੜੇ ਮਹਾਂਪੁਰਸ਼ਾਂ ਨੇ ਉਹਦੀਆਂ ਸਿਫਤਾਂ ਵੇਖ ਕੇ ਉਹਦੇ ਨਾਂ ਰੱਖੇ ਨੇ, ਜਿਵੇਂ ਰਹੀਮ ਹੈ, ਕਰੀਮ ਹੈ। ਇਹ ਉਹਦੀ ਸਿਫਤ ਹੈ ਕਿ ਉਹ ਪਾਪੀਆਂ ਉੱਤੇ ਵੀ ਦਇਆ ਕਰਦਾ ਹੈ, ਉਹ ਕਮਜ਼ੋਰਾਂ ਦੀ ਬਾਂਹ ਫੜਦਾ ਹੈ, ਉਹ ਨਿਆਸਰਿਆਂ ਨੂੰ ਆਸਰਾ ਦਿੰਦਾ। ਇਹ ਉਹਦੀਆਂ ਸਿਫਤਾਂ ਨੇ। ਕੁਛ ਉਹਦੇ ਗੁਣ ਹੁੰਦੇ ਨੇ, ਗੁਣਾਂ ਨੂੰ ਵੇਖ ਕੇ ਨਾਂ ਰੱਖੇ ਜਾਂਦੇ ਨੇ।
ਉਹ ਗੁਣ ਹੁੰਦੇ ਨੇ ਜਿਹੜੇ ਮਾਇਆ ਦੇ ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਇਹ ਤਿੰਨੇ ਗੁਣ ਉਹਦੇ ਹੀ ਹਨ। ਲੇਕਿਨ ਪਰਮਾਤਮਾ ਦੇ ਵਿੱਚ ਇੱਕ ਅਚਰਜ ਕਿਸਮ ਦੀ ਸਮਰੱਥਾ ਏ ਕਿ ਉਹ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਹੁੰਦਾ ਹੋਇਆ ਇਹਨਾਂ ਤੋਂ ਨਿਰਲੇਪ ਰਹਿੰਦਾ, ਇਹਨਾਂ ਤੋਂ ਵੱਖਰਾ ਜਾਂ ਅਲੱਗ ਰਹਿੰਦਾ। ਸੋ ਇਹ ਜਿਹੜੇ ਦੋ ਨਾਮ ਨੇ, ਇਹਨਾਂ ਵਿੱਚੋਂ ਅਸੀਂ ਕੋਈ ਵੀ ਨਾਮ ਜਪੀਏ, ਰੱਬ ਨੂੰ ਮਨਜ਼ੂਰ ਏ। ਅਸੀਂ ਸਿੱਖ ਲੋਕ ਵਾਹਿਗੁਰੂ ਜਪਦੇ ਹਾਂ, ਹੋਰ ਹੋਰ ਜਿਹੜੇ ਮਜ਼ਹਬਾਂ ਦੇ ਲੋਕ ਨੇ, ਜੋ ਉਹਨਾਂ ਦੇ ਬਜ਼ੁਰਗਾਂ ਨੇ, ਉਹਨਾਂ ਦੇ ਮਹਾਂਪੁਰਸ਼ਾਂ ਨੇ ਨਾਮ ਦਿੱਤੇ ਨੇ ਪ੍ਰਮਾਤਮਾ ਨੂੰ, ਉਹ ਲੋਕ ਉਸ ਨਾਮ, ਉਹਨਾਂ ਨਾਮਾਂ ਨੂੰ ਜਪਦੇ ਨੇ। ਜਪਣਾ ਚਾਹੀਦਾ, ਨਾ ਕੋਈ ਹੋਵੇ, ਰੱਬ ਨੂੰ ਫਰਕ ਨਹੀਂ ਪੈਂਦਾ। ਰੱਬ ਸਿਰਫ ਇੰਨੀ ਗੱਲ ਵੇਖਦਾ ਕਿ ਤੁਸੀਂ ਪਿਆਰ ਨਾਲ ਜਪਦੇ ਹੋ ਕਿ ਤੁਸੀਂ ਕੋਈ ਡੰਨ ਪੂਰਾ ਪਏ ਕਰਦੇ ਹੋ, ਕੋਈ ਚੱਟੀ ਪਏ ਭਰਦੇ ਹੋ। ਚੱਟੀ ਭਰਨ ਤੋਂ ਮਤਲਬ ਹੁੰਦਾ ਹੈ ਵੀ ਮੈਨੂੰ ਕਿਸੇ ਨੇ ਆਖਿਆ ਸੀ, ਕਿਸੇ ਸਾਧੂ ਨੇ, ਕਿਸੇ ਗੁਰੂ ਨੇ, ਕਿਸੇ ਗਿਆਨੀ ਸੱਜਣ ਨੇ ਵੀ ਤੂੰ ਸਵੇਰੇ ਉੱਠ ਕੇ ਪੰਜ ਬਾਣੀਆਂ ਪੜ੍ਹਿਆ ਕਰ। ਹੁਣ ਪੜ੍ਹਨ ਨੂੰ ਮੇਰਾ ਮਨ ਤੇ ਨਹੀਂ ਕਰਦਾ, ਨਾ ਮੇਰੇ ਕੋਲ ਇੰਨਾ ਸਮਾਂ ਹੈ, ਪਰ ਉਹਨੇ ਆਖਿਆ ਸੀ, ਹੁਣ ਮੈਨੂੰ ਕਰਨਾ ਚਾਹੀਦਾ ਜਾਂ ਮੈਨੂੰ ਕਰਨਾ ਪੈਣਾ ਹੈ, ਉਹ ਕੱਲ੍ਹ ਨੂੰ ਮਿਲੇਗਾ ਤੇ ਕੀ ਆਖੇਗਾ। ਇਸ ਨੂੰ ਕਹਿੰਦੇ ਨੇ ਡੰਨ ਭਰਨਾ। ਇੱਕ ਹੁੰਦਾ ਪਿਆਰ ਨਾਲ ਕਿ ਮੈਨੂੰ ਕਿਸੇ ਨੇ ਨਹੀਂ ਸੁਨੇਹਾ ਘੱਲਿਆ ਕਿ ਤੂੰ ਉੱਠ ਕੇ ਨਾਮ ਜਪ, ਪਰ ਮੈਨੂੰ ਉਸ ਮਾਲਕ ਨਾਲ ਪਿਆਰ ਏ ਤੇ ਮੈਂ ਤਾਂ ਸੁੱਤਿਆਂ ਪਿਆਂ ਵੀ ਉਹਨੂੰ ਜਪਦਾ ਹਾਂ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਹੈ, ਆਪਾਂ ਖੈਰ ਉਹ ਸਾਰੇ ਉਸ ਉਮਰ ਚੋਂ ਲੰਘ ਕੇ ਹੀ ਅੱਗੇ ਆਏ ਹਾਂ। ਸਾਡਾ ਕਿਤੇ ਨਾ ਕਿਤੇ ਕੋਈ ਪਿਆਰ, ਕੋਈ ਲਗਾਵ ਦੁਨੀਆ ਵਿੱਚ ਰਹਿੰਦਿਆਂ ਜੀਵਾਂ ਨਾਲ ਬਣਦਾ ਹੈ। ਜਦੋਂ ਕਿਸੇ ਨਾਲ ਸਾਡਾ ਪਿਆਰ ਬਣਿਆ ਹੋਵੇ, ਸਾਨੂੰ ਰੋਟੀ ਖਾਂਦਿਆਂ ਉਹਦੀ ਯਾਦ ਆਉਂਦੀ ਏ, ਪਾਣੀ ਪੀਂਦਿਆਂ ਉਹਦੀ ਯਾਦ ਆਉਂਦੀ ਏ, ਸੌਣ ਲੱਗਦਿਆਂ ਉਹਦੀ ਯਾਦ ਆਉਂਦੀ ਏ, ਸੁੱਤਿਆਂ ਸੁਪਨੇ ਉਹਦੇ ਹੀ ਆਉਂਦੇ ਨੇ, ਸਵੇਰੇ ਉੱਠਦਿਆਂ ਉਹਦਾ ਹੀ ਨਾਂ ਜ਼ੁਬਾਨ 'ਤੇ ਹੁੰਦਾ ਹੈ। ਇਹ ਹੈ ਪਿਆਰ ਦੀ ਖੇਡ। ਜਦੋਂ ਕਿਸੇ ਦਾ ਪਿਆਰ ਪਰਮਾਤਮਾ ਨਾਲ ਬਣ ਜਾਏ, ਉਹਨੂੰ ਫਿਰ ਆਖਣਾ ਨਹੀਂ ਪੈਂਦਾ ਕਿ ਤੂੰ ਨਾਮ ਜਪਿਆ ਕਰ। ਉਹਨੂੰ ਕੋਈ ਧੱਕੇ ਨਹੀਂ ਲਾਉਣੇ ਪੈਂਦੇ ਵੀ ਸਵੇਰੇ ਉੱਠਿਆ ਕਰ। ਗੁਰਮੁਖੋ, ਉਹਨੂੰ ਤਾਂ ਨੀਂਦ ਨਹੀਂ ਆਉਂਦੀ, ਉਹ ਤੇ ਪਾਸੇ ਮਾਰਦਾ ਰਹਿੰਦਾ ਵੀ ਕਦੋਂ ਅੰਮ੍ਰਿਤ ਵੇਲਾ ਹੋਵੇ ਤੇ ਮੈਂ ਉੱਠ ਕੇ ਆਪਣਾ ਇਸ਼ਨਾਨ ਪਾਰੀ ਪਾਣੀ ਕਰਕੇ ਆਪਣਾ ਕਾਰਜ ਸ਼ੁਰੂ ਕਰਾਂ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਨੂੰ ਫਰਕ ਨਹੀਂ ਪੈਂਦਾ ਕਿ ਤੁਸੀਂ ਉਹਦਾ ਕਿਹੜਾ ਨਾਮ ਪਏ ਜਪਦੇ ਹੋ, ਕਿਵੇਂ ਜਪਦੇ ਹੋ, ਇਹ ਫਰਕ ਪੈਂਦਾ ਹੈ। ਤੁਸੀਂ ਪਿਆਰ ਨਾਲ ਜਪਦੇ ਹੋ ਕਿ ਤੁਸੀਂ ਡੰਨ ਪਏ ਭਰਦੇ ਹੋ, ਚੱਟੀ ਪਏ ਭਰਦੇ ਹੋ। ਸੋ ਅਸੀਂ ਨਾਮ ਕੋਈ ਹੋਵੇ, ਜਿੰਨਾ ਕੁ ਚਿਰ ਜਪਣਾ ਥੋੜ੍ਹਾ ਬਹੁਤਾ ਅਸੀਂ ਉਹਦੇ ਨਾਮ ਨੂੰ ਪਿਆਰ ਨਾਲ ਜਪੀਏ। ਇੱਕ ਵਾਰੀ ਵਾਹਿਗੁਰੂ ਮੁਖੋਂ ਆਖੀਏ, ਪਰ ਇੰਨੇ ਪਿਆਰ ਨਾਲ ਆਖੀਏ ਕਿ ਵਾਹਿਗੁਰੂ ਦੇ ਕੰਨ ਖੜੇ ਹੋ ਜਾਣ ਵੀ ਕਿਸੇ ਨੇ ਆਵਾਜ਼ ਮਾਰੀ ਹੈ ਮੈਨੂੰ, ਇਸ ਤਰ੍ਹਾਂ ਹੋਵੇ। ਜੇ ਅਸੀਂ ਇਸ ਤਰ੍ਹਾਂ ਕੀਤਾ ਤੇ ਫਿਰ ਤਨ ਬਿਨਸੈ ਜਮ ਸਿਉ ਪਰੈ ਕਾਮ, ਗੁਰੂ ਜੀ ਆਖਦੇ ਨੇ। ਤੇ ਇਹਦਾ ਮਤਲਬ ਅਸਲ ਵਿੱਚ ਇਹ ਹੀ ਹੋ ਕਿ ਜੇ ਤੁਸੀਂ ਉਹਨੂੰ ਨਹੀਂ ਵਿਸਾਰੋ ਤੇ ਫਿਰ ਜਮਾਂ ਨਾਲ ਕੰਮ ਨਹੀਂ ਪਵੇਗਾ, ਜਮਾਂ ਨਾਲ ਵਾਹ ਨਹੀਂ ਪਵੇਗਾ। ਬਸ ਜੇ ਅਸੀਂ ਇਸ ਤਰ੍ਹਾਂ ਰੱਬ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਪਿਆਰ ਨਾਲ, ਫਿਰ ਜਦੋਂ ਸਰੀਰ ਛੱਡਾਂਗੇ ਜਮਾਂ ਨਾਲ ਵਾਹ ਨਹੀਂ ਪਏਗਾ, ਫਿਰ ਰੱਬ ਦੇ ਪਿਆਰਿਆਂ ਨਾਲ ਸਾਡੇ ਸੰਜੋਗ ਹੋਣਗੇ, ਸਾਡਾ ਸੰਬੰਧ ਉਹਨਾਂ ਨਾਲ ਜੁੜੇਗਾ। ਅਗਲਾ ਬਚਨ ਹੈ ਸਤਿਗੁਰੂ ਜੀ ਦਾ, ਇਹ ਜੱਗ ਧੂਏ ਕਾ ਪਹਾੜ, ਤੈਂ ਸਾਚਾ ਮਾਨਿਆ ਕਿਹ ਵਿਚਾਰ। ਆਪਾਂ ਵੇਖਦੇ ਹਾਂ ਜਦੋਂ ਆਕਾਸ਼ ਵਿੱਚ ਬੱਦਲ ਬਣੇ ਹੁੰਦੇ ਨੇ, ਬੱਦਲ ਅਸਲ 'ਚ ਧੂੰਆਂ ਹੀ ਹੁੰਦਾ, ਭਾਫ ਹੀ ਹੁੰਦੀ ਏ। ਜਾਂ ਕਿਤੇ ਅੱਗ ਲੱਗੀ ਹੋਵੇ ਤੇ ਉਹ ਧੂੰਏ ਦਾ ਆਕਾਸ਼ ਦੇ ਅੰਦਰ ਵੱਡੇ ਵੱਡੇ ਪਹਾੜ ਬਣ ਜਾਂਦੇ ਨੇ। ਦੂਰੋਂ ਵੇਖੀਏ ਤੇ ਲੱਗਦਾ ਏ ਏਡੇ ਵੱਡੇ ਪਹਾੜ ਇਹ ਹੁਣ ਸਦਾ ਲਈ ਥਿਰ ਹੋ ਗਏ ਨੇ, ਹਿੱਲਣਗੇ ਨਹੀਂ ਹੋਣੇ। ਪਰ ਉਹ ਧੂੰਏ ਦੇ ਹੋਣ ਕਰਕੇ ਜਰਾ ਕੁ ਜਿੰਨੀ ਹਵਾ ਆਏ ਉੱਥੇ ਕੋਈ ਪਹਾੜ ਨਹੀਂ ਰਹਿੰਦਾ, ਉਹ ਸਭ ਸਾਫ਼ ਹੋ ਜਾਂਦਾ ਹੈ ਆਕਾਸ਼। ਗੁਰੂ ਜੀ ਕਹਿੰਦੇ ਨੇ ਜਗਤ ਉਸ ਤਰ੍ਹਾਂ ਦਾ ਏ, ਧੂੰਏ ਦੇ ਪਹਾੜ ਵਰਗਾ ਏ, ਤੇ ਤੁਸੀਂ ਇਹਨੂੰ ਕਿਸ ਬਿਨਾਂ ਤੇ ਸੱਚਾ ਮੰਨਿਆ ਹੋਇਆ ਹੈ? ਕਿਹ ਵਿਚਾਰ, ਕੀ ਸੋਚ ਕੇ ਤੁਸੀਂ ਇਸ ਨੂੰ ਸੱਚਾ ਮੰਨ ਕੇ ਤੇ ਇਹਦੇ ਨਾਲ ਤੁਸੀਂ ਆਪਣੇ ਆਪ ਨੂੰ ਜਕੜਿਆ ਹੋਇਆ ਹੈ। ਸਾਨੂੰ ਗੁਰੂ ਸਾਹਿਬ ਗੁਰਬਾਣੀ ਵਿੱਚ ਪੰਜਵੇਂ ਪਾਤਸ਼ਾਹ ਸਮਝਾਉਂਦੇ ਨੇ, ਮ੍ਰਿਗ ਤ੍ਰਿਸ਼ਨਾ ਪੇਖ ਭੁੱਲਣੇ ਵੁੱਠੇ ਨਗਰ ਗੰਧਰਬ। ਮ੍ਰਿਗ ਤ੍ਰਿਸ਼ਨਾ ਉਹਨੂੰ ਕਹਿੰਦੇ ਨੇ, ਮਾਰੂਥਲਾਂ ਦੇ ਅੰਦਰ ਰੇਤ ਹੀ ਰੇਤ ਹੁੰਦੀ ਏ ਸੈਂਕੜੇ ਮੀਲਾਂ ਤੱਕ। ਜੇ ਉਹਦੇ ਵਿੱਚ ਹਿਰਨ ਚਲਾ ਜਾਏ, ਦਿਨ ਨਿਕਲ ਆਵੇ, ਉਹਨੂੰ ਪਿਆਸ ਲੱਗੇ, ਸੂਰਜ ਦੀਆਂ ਕਿਰਨਾਂ ਜਦੋਂ ਰੇਤ ਤੇ ਪੈਂਦੀਆਂ ਨੇ ਤੇ ਵੇਖਣ ਨੂੰ ਇਉਂ ਲੱਗਦਾ ਕਿ ਅੱਗੇ ਪਾਣੀ ਏ। ਉਹ ਹਿਰਨ ਉਸ ਪਾਣੀ ਨੂੰ ਪੀਣ ਲਈ ਅੱਗੇ ਤੁਰਿਆ ਜਾਂਦਾ।
ਜਦੋਂ ਉਸ ਥਾਂ ਤੇ ਜਾਂਦਾ ਜਿੱਥੇ ਕਰਕੇ ਉਹਨੂੰ ਨਜ਼ਰ ਆ ਰਿਹਾ ਸੀ ਕਿ ਪਾਣੀ ਏ, ਉਹ ਪਾਣੀ ਓਨਾ ਹੀ ਹੋਰ ਅੱਗੇ ਚਲਾ ਜਾਂਦਾ, ਕਿਉਂਕਿ ਉਹ ਪਾਣੀ ਨਹੀਂ ਹੁੰਦਾ, ਉਹ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਉਹ ਪਾਣੀ ਵਰਗੂ ਜਾਪਦਾ ਹੈ ਤੇ ਉਹ ਸਾਰਾ ਦਿਨ ਉਹਦੇ ਪਿੱਛੇ ਦੌੜਿਆ ਜਾਂਦਾ, ਪਰ ਉਹ ਕਿਤੇ ਪਾਣੀ ਹੁੰਦਾ ਹੀ ਨਹੀਂ, ਉਹਨੂੰ ਲੱਭਣਾ ਕੀ ਏ। ਇਸ ਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ। ਵੀ ਜਦੋਂ ਅਸੀਂ ਮਾਇਆ ਦੇ ਪਿੱਛੇ ਦੌੜੇ ਹੋਏ ਆ, ਲੱਗੇ ਹੋਏ ਆ, ਹੱਥ ਲੱਕ ਬੰਨ੍ਹ ਕੇ, ਉਹ ਹੱਥ ਨਹੀਂ ਆਉਂਦੀ ਤੇ ਸਾਰੀ ਜ਼ਿੰਦਗੀ ਦੌੜਦੇ ਦੌੜਦੇ ਇਸ ਤਰ੍ਹਾਂ ਹੀ ਸਾਈ ਮਰ ਜਾਂਦੇ ਆ। ਇਹਦਾ ਮਤਲਬ ਅਸੀਂ ਮ੍ਰਿਗ ਤ੍ਰਿਸ਼ਨਾ ਵਿੱਚ ਮਰ ਗਏ। ਅਸੀਂ ਪਰਮਾਤਮਾ ਦੇ ਨਾਮ ਨੂੰ ਵਿਸਾਰੀ ਰੱਖਿਆ ਤੇ ਹੁਣ ਸਾਡਾ ਜਮਾਂ ਨਾਲ ਵਾਸਤਾ ਪਵੇਗਾ। ਲੇਕਿਨ ਜਿੰਨੇ ਸੱਚ ਅਰਾਧਿਆ ਨਾਨਕ ਮਨ ਤਨ ਫੱਬ, ਜਿਨ੍ਹਾਂ ਨੇ ਸੱਚ ਨੂੰ ਅਰਾਧਿਆ, ਜਿਨ੍ਹਾਂ ਨੇ ਸੱਚ ਦਾ ਪੱਲਾ ਫੜਿਆ, ਉਹ ਮਨ ਕਰਕੇ ਤਨ ਕਰਕੇ ਸ਼ੋਭਨੀਕ ਹੁੰਦੇ ਨੇ, ਸੁੰਦਰ ਲੱਗਦੇ ਨੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਨੇ, ਜਿਹੜੇ ਸਾਧ ਸੰਗਤ ਵਿੱਚ ਆ ਕੇ ਬਹਿੰਦੇ ਨੇ, ਗੁਰੂ ਦੀ ਸਿੱਖਿਆ ਨੂੰ ਸੁਣਦੇ ਨੇ, ਫਿਰ ਉਹਨੂੰ ਅਮਲ ਵਿੱਚ ਲਿਆਉਂਦੇ ਨੇ, ਉਹ ਹੀ ਸੋਹਣੇ ਨੇ ਲੋਕ। ਜਿਹੜੇ ਅਸੀਂ ਇਹ ਚੀਜ਼ ਨਹੀਂ ਕਰਦੇ ਤੇ ਅਸੀਂ ਮ੍ਰਿਗ ਤ੍ਰਿਸ਼ਨਾ ਵਿੱਚ ਹੀ ਸਾਰੀ ਜ਼ਿੰਦਗੀ ਬਿਤਾ ਕੇ ਚਲੇ ਜਾਂਦੇ ਹਾਂ। ਇੱਕ ਮਿਸਾਲ ਲਈਏ ਗੁਰੂ ਜੀ ਨੇ ਗੰਧਰਵ ਨਗਰੀ ਦੀ। ਗੰਧਰਵ ਨਗਰੀ ਹੁੰਦੀ ਏ ਜਿਹਨੂੰ ਅਸੀਂ ਹਰਚੰਦੌਰੀ ਕਹਿੰਦੇ ਹਾਂ, ਰਾਜੇ ਹਰੀਸ਼ ਚੰਦਰ ਦੀ ਨਗਰੀ, ਜਿਹੜੀ ਕਿਤੇ ਆਕਾਸ਼ ਵਿੱਚ ਹੀ ਘੁੰਮਦੀ ਫਿਰਦੀ ਏ, ਪਤਾ ਨਹੀਂ ਹੈ ਕਿ ਨਹੀਂ, ਪਰ ਇਸ ਤਰ੍ਹਾਂ ਮੰਨਿਆ ਜਾਂਦਾ ਵੀ ਜਦੋਂ ਉਹਨੂੰ ਸਵਰਗਾਂ ਚੋਂ ਕੱਢਿਆ ਗਿਆ, ਉਹਨੇ ਰੱਬ ਕੋਲੋਂ ਖਿਮਾ ਮੰਗੀ ਤੇ ਉਹਨੂੰ ਆਕਾਸ਼ ਵਿੱਚ ਹੀ ਕਿਤੇ ਰੱਬ ਨੇ ਜਗ੍ਹਾ ਦੇ ਦਿੱਤੀ। ਐਸੀ ਕਹਾਣੀ ਉਹਦੇ ਨਾਲ ਜੁੜੀ ਹੋਈ ਏ ਤੇ ਉਹਦੀ ਨਗਰੀ ਹੁਣ ਆਕਾਸ਼ ਵਿੱਚ ਹੀ ਦੌੜੀ ਫਿਰਦੀ ਏ ਤੇ ਉਹ ਇਹੋ ਹੀ ਏ, ਇਹ ਜਗ ਧੂਏ ਕਾ ਪਹਾੜ। ਬਸ ਜੇ ਅਸੀਂ ਇਸ ਗੱਲ ਨੂੰ ਸਮਝ ਗਏ ਵੀ ਇਹ ਗੰਧਰਵ ਨਗਰੀ ਏ, ਇਹ ਮਾਇਆ ਦੀ ਨਗਰੀ ਏ, ਦਸਤਗੀਰੀ ਨਾ ਹੈ, ਇੱਥੋਂ ਕੁਝ ਹੱਥ ਵਿੱਚ ਆਉਣ ਵਾਲਾ ਨਹੀਂ, ਤੇ ਫਿਰ ਅਸੀਂ ਇਹਨੂੰ ਕਿਸ ਵਿਚਾਰ ਅਧੀਨ ਸੱਚਾ ਮਨ ਰੱਖਿਆ ਹੈ ਕਿ ਅਸੀਂ ਇੱਥੇ ਸਦਾ ਰਹਿਣਾ ਹੈ, ਇਹ ਸੰਸਾਰ ਸਦਾ ਰਹੇਗਾ, ਇਹ ਸਾਡੀ ਸੋਚ ਗਲਤ ਹੈ। ਗੁਰੂ ਜੀ ਦਾ ਆਖਣ ਤੋਂ ਭਾਵ ਇਹ ਹੈ। ਅਗਲਾ ਬਚਨ ਹੈ ਉਹਨਾਂ ਦਾ, ਧਨ ਦਾਰਾ ਸੰਪਤ ਗ੍ਰਹਿ, ਕਛ ਸੰਗ ਨਾ ਚਾਲੈ ਸਮਝ ਲੇਹ।
ਇਹ ਤੇ ਬੜਾ ਸੌਖਾ ਏ ਵੀ ਸਮਝ ਲੈ ਵੀ ਇੱਥੋਂ ਨਾਲ ਕੁਝ ਵੀ ਨਹੀਂ ਜਾਣਾ। ਉਤਲੀ ਲਾਈਨ ਥੋੜ੍ਹਾ ਜਿਹਾ ਵੇਖ ਲੈਂਦੇ ਹਾਂ। ਧਨ ਆਪਾਂ ਸਮਝਦੇ ਹਾਂ, ਦਾਰਾ ਮੈਨੇ ਹੁੰਦਾ ਇਸਤਰੀ, ਤੇ ਜਦੋਂ ਗੁਰੂ ਜੀ ਇਸਤਰੀ ਸ਼ਬਦ ਵਰਤਦੇ ਨੇ ਤੇ ਇਹਦਾ ਮਤਲਬ ਹੁੰਦਾ ਪਤੀ ਪਤਨੀ। ਔਰਤ ਵਾਸਤੇ ਪਤੀ ਤੇ ਪਤੀ ਵਾਸਤੇ ਪਤਨੀ। ਇਹ ਜਿਹੜਾ ਸੰਸਾਰਕ ਧਨ ਹੈ, ਪਤੀ ਪਤਨੀ ਦਾ ਰਿਸ਼ਤਾ ਏ, ਜਿੰਨੀ ਸਾਡੇ ਕੋਲ ਸੰਪਤੀ ਏ ਤੇ ਜਿਹੜੇ ਸਾਡੇ ਘਰ ਬਾਰ ਨੇ। ਕਛ ਨਾ ਕਛ ਸੰਗ ਨਾ ਚਾਲੈ ਸਮਝ ਲੈ, ਭਈ ਤੂੰ ਸਮਝ ਲੈ ਇਹਨਾਂ ਵਿੱਚੋਂ ਕੋਈ ਚੀਜ਼ ਨਾਲ ਨਹੀਂ ਜਾਣ ਵਾਲੀ। ਔਰ ਤੁਹਾਡਾ ਤੇ ਪਤਾ ਨਹੀਂ, ਮੈਂ ਤੇ ਬਈ ਰੋਜ਼ ਤੋਰਦਾ ਕਿਸੇ ਨਾ ਕਿਸੇ ਨੂੰ, ਕਿਉਂਕਿ ਮੇਰੀ ਜੌਬ ਹੈ ਇਸ ਤਰ੍ਹਾਂ ਦੀ, ਤੇ ਮੈਂ ਵੇਖਦਾ ਰਹਿੰਦਾ ਵੀ ਸਭ ਖਾਲੀ ਹੱਥੀਂ ਜਾਂਦੇ ਨੇ ਪਏ, ਕਿਸੇ ਦੇ ਹੱਥ 'ਚ ਕੱਖ ਵੀ ਨਹੀਂ। ਤੇ ਕਈ ਵਾਰੀ ਮੈਂ ਫਿਰ ਨਾ ਬਾਅਦ ਵਿੱਚ ਲੋਕਾਂ ਨੂੰ ਸੁਣਦਾ ਉਹਦੇ ਬਾਰੇ ਗੱਲਾਂ ਕਰਦੇ ਵੀ ਕੀ ਗੱਲਾਂ ਕਰਦੇ ਨੇ ਲੋਕੀ, ਜਿਹੜਾ ਬੰਦਾ ਖਾਲੀ ਹੱਥੀਂ ਚਲਾ ਗਿਆ ਉਹਦੇ ਬਾਰੇ ਕੀ ਆਖਦੇ ਨੇ ਭਲਾ। ਬਹੁਤ ਘੱਟ ਲੋਕ ਮਿਲੇ ਨੇ ਜਿਸ ਕਿਸੇ ਦੀ ਬਾਅਦ ਵਿੱਚ ਲੋਕ ਸਿਫਤ ਕਰਦੇ ਹੋਣ। ਨੜਿਨਵੇਂ ਪੁਆਇੰਟ ਨੌਂ ਨੌਂ ਬਦਖੋਈਆਂ ਹੁੰਦੀਆਂ ਨੇ ਬਾਅਦ ਵਿੱਚ। ਕੱਲੇ ਕੱਲੇ ਬਹਿ ਕੇ ਕਰਦੇ ਨੇ, ਇਹਨੇ ਮੇਰਾ ਉਹ ਮਾਰਿਆ ਸੀ, ਮੇਰਾ ਆਹ ਨੁਕਸਾਨ ਕੀਤਾ ਸੀ, ਇਹਨੇ ਉੱਥੇ ਮੇਰੇ ਨਾਲ ਬੇਈਮਾਨੀ ਕੀਤੀ ਸੀ, ਉੱਥੇ ਮੇਰੇ ਨਾਲ ਝਗੜਾ ਕੀਤਾ ਸੀ। ਇਹੋ ਹੀ ਗੱਲਾਂ ਸੁਣੀਦੀਆਂ। ਤੇ ਮਨ 'ਚ ਕਈ ਵਾਰੀ ਆਉਂਦਾ ਕਿ ਕੀ ਨਾਲ ਲੈ ਕੇ ਗਿਆ, ਆਹ ਆਹ ਕੁਛ ਲੱਗਿਆ ਨਾਲ, ਜੋ ਪਿੱਛੋਂ ਲੋਕੀ ਗੱਲਾਂ ਕਰਦੇ ਨੇ ਪਏ, ਇਹ ਉਹਦੇ ਨਾਲ ਗਿਆ। ਜਿਸ ਕਿਸੇ ਦੀ ਬਾਅਦ ਵਿੱਚ ਲੋਕੀ ਸਿਫਤ ਕਰਨਗੇ, ਸਮਝੋ ਉਹ ਸਿਫਤਾਂ ਦਾ ਖਜ਼ਾਨਾ ਨਾਲ ਲੈ ਕੇ ਚਲਾ ਗਿਆ। ਮੇਰੇ ਵਰਗੇ, ਤੁਹਾਡੇ ਵਰਗੇ ਅਸੀਂ ਆਮ ਲੋਕ ਜਿਹੜੇ ਹਾਂ, ਅਸੀਂ ਨਿੰਦਿਆਂ ਦੀਆਂ ਪੰਡਾਂ ਬੰਨ੍ਹ ਕੇ, ਮਾੜਿਆਂ ਕਰਮਾਂ ਦੀਆਂ ਪੰਡਾਂ ਬੰਨ੍ਹ ਕੇ ਉਹ ਅਸੀਂ ਨਾਲ ਲੈ ਜਾਂਦੇ ਹਾਂ। ਬਾਕੀ ਇਸ ਸੰਸਾਰ ਦੇ ਵਿੱਚੋਂ ਹੋਰ ਕੁਝ ਵੀ ਨਾਲ ਨਹੀਂ ਜਾਂਦਾ। ਅਖੀਰ ਵਿੱਚ ਗੁਰੂ ਜੀ ਨੇ ਲਿਖਿਆ, ਇੱਕ ਭਗਤ ਨਾਰਾਇਣ ਹੋਏ ਸੰਗ। ਜਦੋਂ ਗੁਰੂ ਜੀ ਆਖਦੇ ਨੇ ਵੀ ਤੇਰੇ ਨਾਲ ਕੁਛ ਵੀ ਨਹੀਂ ਜਾਣਾ, ਇੱਕ ਸਵਾਲ ਤੇ ਪੈਦਾ ਹੁੰਦਾ ਹੀ ਹੈ ਨਾ ਵੀ ਕੁਛ ਤਾਂ ਜਾਂਦਾ ਹੀ ਹੋਏਗਾ, ਫਿਰ ਸਾਨੂੰ ਇੱਥੇ ਘੱਲਿਆ ਰੱਬ ਨੇ ਕਿਉਂ ਜੇ ਕੁਛ ਜਾਂਦਾ ਹੀ ਨਹੀਂ ਨਾਲ? ਤੇ ਫਿਰ ਗੁਰੂ ਜੀ ਆਖਦੇ ਨੇ ਨਹੀਂ, ਇੱਕ ਚੀਜ਼ ਜਾਂਦੀ ਏ, ਇੱਕ ਭਗਤ ਨਾਰਾਇਣ ਹੋਏ ਸੰਗ। ਪਰਮਾਤਮਾ ਦੀ ਭਗਤੀ ਤੇਰੇ ਨਾਲ ਹੋਏਗੀ, ਉਹ ਤੇਰੇ ਨਾਲ ਜਾਏਗੀ ਜੇ ਤੂੰ ਕੀਤੀ ਹੋਈ ਤੇ। ਜੇ ਕੀਤੀ ਨਹੀਂ ਤੇ ਫਿਰ ਉਹਨੇ ਵੀ ਕਿੱਥੋਂ ਨਾਲ ਜਾਣਾ। ਕਹੋ ਨਾਨਕ ਭਜ ਤੇਹ ਏਕ ਰੰਗ।
ਇੱਕ ਰੱਬੀ ਪਿਆਰ ਵਿੱਚ ਭਿੱਜ ਕੇ ਉਸ ਪਰਮਾਤਮਾ ਦੀ ਭਗਤੀ ਕਰਿਆ ਕਰ। ਪੰਜਵੇਂ ਪਾਤਸ਼ਾਹ ਦੇ ਇਹਨਾਂ ਬਚਨਾਂ ਨਾਲ ਮੈਂ ਸਮਾਪਤੀ ਕਰਦਾ। ਆਪ ਜੀ ਫਰਮਾਉਂਦੇ ਨੇ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਜਦੋਂ ਅਸੀਂ ਕੋਈ ਗੱਲ ਕਿਸੇ ਨੂੰ ਬੜੇ ਜ਼ੋਰਦਾਰ ਲਹਿਜੇ ਵਿੱਚ ਆਖੀਏ ਵੀ ਇਹ ਤੈਨੂੰ ਜ਼ਰੂਰ ਕਰਨਾ ਚਾਹੀਦਾ ਹੈ, ਫਿਰ ਅਸੀਂ ਉਸ ਗੱਲ ਨੂੰ, ਉਸ ਸ਼ਬਦ ਨੂੰ ਰਿਪੀਟ ਕਰਦੇ ਹਾਂ ਦੋ ਤਿੰਨ ਚਾਰ ਵਾਰੀ। ਵੇਖੀਂ ਕਿਤੇ ਭੁੱਲ ਨਾ ਜਾਈਂ, ਵੇਖੀਂ ਕਿਤੇ ਭੁੱਲ ਨਾ ਜਾਈਂ, ਆਹ ਕੰਮ ਤੂੰ ਜ਼ਰੂਰ ਕਰਨਾ ਹੈ, ਯਾਦ ਰੱਖੀਂ। ਕਿੰਨੀ ਵਾਰੀ ਅਸੀਂ ਉਹ ਗੱਲ ਕਹਿੰਦੇ ਹਾਂ। ਕਿੰਨਾ ਜ਼ਰੂਰੀ ਹੋਏਗਾ simran ਕਰਨਾ, ਜਿਹੜਾ ਗੁਰੂ ਜੀ ਇੱਕੋ ਪੰਕਤੀ ਵਿੱਚ ਤਿੰਨ ਵਾਰੀ ਸਾਨੂੰ ਕਹਿ ਰਹੇ ਨੇ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਿੰਨਾ ਜ਼ੋਰ ਦੇ ਰਹੇ ਨੇ ਇਹਦੇ ਉੱਤੇ ਉਹ ਵੀ ਪਿਆਰੇ simran ਕਰਿਆ ਕਰ, simran ਜੇ ਨਹੀਂ ਕਰੇਗਾ ਤੇ ਖਾਲੀ ਹੱਥ ਤੇ ਜਾਣਾ ਹੀ ਹੈ। ਲੇਕਿਨ ਲੋਗ ਅਵਗੁਣਾ ਕੀ ਬੰਨੈ ਗੰਠੜੀ, ਔਗਣਾਂ ਦੀਆਂ, ਗੁਨਾਹਾਂ ਦੀਆਂ, ਦੋਸ਼ਾਂ ਦੀਆਂ ਪੰਡਾਂ ਬੰਨ੍ਹ ਕੇ ਨਾਲ ਲੈ ਜਾਏਗਾ ਤੇ ਪੱਲੇ ਤੇਰੇ ਕੀ ਪਿਆ? ਇਸ ਲਈ ਇੱਕ ਸਿਮਰਿਆ ਕਰ। ਇੱਕ ਨੂੰ simran ਨਾਲ ਕਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਆ ਜਿਹੜੇ ਸੰਸਾਰ ਦੇ ਕਲਾ ਕਲੇਸ਼ ਨੇ, ਲੋਭ ਮੋਹ ਆਦਿਕ ਵਿਕਾਰ ਨੇ, ਅਸਲ ਵਿੱਚ ਇਹੋ ਹੀ ਭਵਜਲ ਏ। ਇਹਦੇ ਵਿੱਚ ਹੀ ਅਸੀਂ ਬਾਰ-ਬਾਰ ਇਹ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ ਇਸ ਭਵ ਸਾਗਰ ਵਿੱਚ, ਇਸ ਸੰਸਾਰ ਰੂਪ ਸਮੁੰਦਰ ਵਿੱਚ। ਕਲ੍ਹਾ ਦੀਆਂ, ਕਲੇਸ਼ ਦੀਆਂ, ਲੜਾਈਆਂ ਝਗੜਿਆਂ ਦੀਆਂ, ਲੋਭ ਮੋਹ ਹੰਕਾਰ ਦੀਆਂ, ਇਹਨਾਂ ਲਹਿਰਾਂ ਵਿੱਚ ਅਸੀਂ ਗੋਤੇ ਖਾਂਦੇ ਰਹਿੰਦੇ ਹਾਂ। ਤੇ ਗੁਰੂ ਜੀ ਆਖਦੇ ਨੇ, ਜੇ ਤੂੰ ਇੱਕ ਨੂੰ ਸਿਮਰੇਂਗਾ ਤੇ ਉਹ ਇੱਕ ਦਾ simran ਤੈਨੂੰ ਇਸ ਭਵਜਲ ਤੋਂ ਪਾਰ ਕਰ ਦੇਵੇਗਾ। ਇਸ ਭਵਜਲ ਤੋਂ, ਕਿਹੜੇ ਤੋਂ? ਕਲ ਕਲੇਸ਼ ਲੋਭ ਮੋਹ, ਇਹ ਜਿਹੜੇ ਵਿਕਾਰਾਂ ਦਾ ਭਵਜਲ ਹੈ ਨਾ, ਇਸ ਭਵਜਲ ਵਿੱਚੋਂ ਪਰਮਾਤਮਾ ਤੈਨੂੰ ਪਾਰ ਕਰ ਦੇਵੇਗਾ ਜੇ ਤੂੰ ਉਹਦੇ ਨਾਮ ਦਾ simran ਕਰੇ ਤਾਂ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਅੱਜ ਆਪਾਂ ਨੂੰ ਆਪਣੀ ਬਾਣੀ ਰਾਹੀਂ ਇਹ ਬਚਨ ਸਮਝਾਏ ਨੇ ਕਿ ਭਾਈ ਪਰਮਾਤਮਾ ਦੇ ਨਾਮ ਦਾ simran ਕਰਿਆ ਕਰੋ। ਮਨ ਕਹਾਂ ਵਿਸਾਰਿਓ RAM ਨਾਮ। ਪਰਮਾਤਮਾ ਦੇ ਨਾਮ ਨੂੰ ਭਾਈ ਤੂੰ ਕਿਉਂ ਵਿਸਾਰਦਾ ਏ? ਤਨ ਬਿਨਸੈ ਜਮ ਸਿਉ ਪਰੈ ਕਾਮ। ਸਰੀਰ ਬਿਨਸੇਗਾ ਤੇ ਜਮਾਂ ਨਾਲ ਤੇਰਾ ਵਾਸਤਾ ਪਵੇਗਾ।
ਇਸ ਲਈ ਆਪਾਂ ਜਿਉਂਦੇ ਜੀ ਪਰਮਾਤਮਾ ਦੀ ਭਗਤੀ ਕਰਿਆ ਕਰੀਏ, ਚੰਗੇ ਕਰਮ ਕਮਾਈਏ, ਸਭਨਾਂ ਨੂੰ ਪਿਆਰ ਕਰੀਏ, ਤਾਂ ਜੋ ਅਸਲ ਵਿੱਚ ਰੱਬ ਨੂੰ ਪਿਆਰ ਕਰਨਾ ਕੀ ਏ, ਸਭ ਜੀਵਾਂ ਨੂੰ ਪਿਆਰ ਕਰਨਾ ਰੱਬ ਨੂੰ ਪਿਆਰ ਕਰਨਾ ਹੈ। ਸੋ ਆਪਾਂ ਸਭਨਾਂ ਨਾਲ ਪਿਆਰ ਕਰੀਏ, ਕਿਸੇ ਨਾਲ ਨਫ਼ਰਤ ਨਹੀਂ ਕਰੀਏ, ਪ੍ਰਭੂ ਦੀ ਭਗਤੀ ਵਿੱਚ ਜੁੜੀਏ, ਚੰਗੇ ਕਰਮ ਕਮਾਈਏ, ਧਰਮ ਦੀ ਕਿਰਤ ਕਰੀਏ, ਵੰਡ ਛਕੀਏ। ਬਸ ਇਹ ਕਰਮ ਕਰਨ ਨਾਲ ਸਾਡਾ ਮਨੁੱਖਾ ਜੀਵਨ ਸਫਲ ਜੀਵਨ ਬਣ ਜਾਏਗਾ। ਅੱਜ ਦੀ ਵਿਚਾਰ ਤੁਸੀਂ ਬੜੇ ਪਿਆਰ ਨਾਲ ਬੈਠ ਕੇ ਸੁਣੇ ਹੈ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਿਚਾਰ ਕਰਦਿਆਂ ਮੇਰੇ ਪਾਸੋਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।